ਭੈਰੋ ਮਹੱਲਾ ਤੀਜਾ। ਮੇਰੀ ਪਟੀਆ ਲਿਖੋ ਹਰ ਗੋਬਿੰਦ ਗੋਪਾਲਾ।
ਦੇਖੋ, ਗੁਰਮੁਖਾਂ ਦੇ ਲੱਛਣ ਦੱਸਦੇ ਹੋਏ ਪ੍ਰਹਿਲਾਦ ਭਗਤ ਦੀ ਸਾਖੀ ਮਹਾਰਾਜ ਸਾਹਿਬ ਸੁਣਾਉਂਦੇ ਹਨ। ਪ੍ਰਹਿਲਾਦ ਭਗਤ ਜਿਹੜਾ ਸੀ, ਇਸ ਦੀ ਮਾਤਾ ਦੇ ਪੇਟ ਵਿੱਚ ਸੀ ਜਦੋਂ ਇਹ ਹਰਨਾਕਸ਼ ਤਪ ਕਰਨ ਵਾਸਤੇ ਗਿਆ ਸੀ ਵਿੰਧਿਆਚਲ ਪਰਬਤ ਦੇ ਸਿਖਰ ਚੋਟੀ ਦੇ ਉੱਤੇ, ਇਸ ਨੂੰ ਤਪ ਕੀਤਾ ਸੀ। ਉਸ ਵੇਲੇ ਬ੍ਰਹਮਾ ਦਾ ਇਹ ਤਪ ਕਰਕੇ ਬ੍ਰਹਮਾ ਤੋਂ ਵਰ ਪ੍ਰਾਪਤ ਕੀਤਾ, ਮੈਂ ਦਿਨੇ ਨਾ ਮਰਾਂ, ਨਾ ਮੈਂ ਰਾਤ ਮਰਾਂ, ਨਾ ਅੰਦਰ ਮਰਾਂ ਨਾ ਬਾਹਰ ਮਰਾਂ, ਨਾ ਕੋਈ ਮੈਨੂੰ ਸ਼ਸਤਰ ਜਾਤੀ ਕਤਲ ਕਰ ਸਕੇ। ਹੇ ਬ੍ਰਹਮਾ, ਤੇਰੀ ਸ੍ਰਿਸ਼ਟੀ 'ਚੋਂ ਪੈਦਾ ਹੋਇਆ ਮੈਨੂੰ ਮਾਰ ਨਾ ਸਕੇ। ਇਹ ਵਰ ਲੈਣ ਗਿਆ ਸੀ ਜਦੋਂ, ਉਸ ਵਕਤ ਸਾਧ ਸੰਗਤ ਜੀ ਇਹਨੇ ਇੰਦਰ ਰਾਜੇ ਨੇ ਮੁਲਤਾਨ ਦੇ ਤਾਈਂ ਲੁੱਟ ਲਿਆ ਸੀ। ਮੁਲਤਾਨ ਲੁੱਟ ਕੇ ਧਾ ਇਹਦੀ ਮਾਂ ਦਾ ਨਾਂ ਸੀ ਪ੍ਰਹਿਲਾਦ ਦੀ ਦਾ, ਇਹ ਪਟਰਾਣੀ ਸੀ, ਇਹਨੂੰ ਪਕੜ ਲਿਆਂਦਾ। ਪਕੜ ਕੇ ਲਿਆਇਆ, ਰਾਹ ਵਿੱਚ ਨਾਰਦ ਮੁਨੀ ਮਿਲਿਆ। ਨਾਰਦ ਮੁਨੀ ਕਹਿਣ ਲੱਗਾ ਕਿ ਹੇ ਇੰਦਰ, ਇਹਨੂੰ ਕਿੱਥੇ ਚੱਲਿਆ ਹੈ? ਕਹਿੰਦੇ ਇਹਨੂੰ ਮੈਂ ਲਿਜਾਨਾ, ਜਦੋਂ ਇਹਦਾ ਬੱਚਾ ਪੈਦਾ ਹੋਊ ਉਹਨੂੰ ਕਤਲ ਕਰੂੰਗਾ, ਇਹਨਾਂ ਦੀ ਕੁਲ ਨਾਸ਼ ਕਰੂੰਗਾ। ਉਹ ਕਹਿਣ ਲੱਗਾ ਇਹਨੂੰ ਤਾਂ ਕੋਈ ਨਹੀਂ ਮਾਰ ਸਕੇਗਾ। ਨਾਰਦ ਮੁਨੀ ਕਹਿੰਦਾ ਤਾਂ ਭਗਤ ਹੋਊਗਾ ਪਰਮੇਸ਼ਰ ਦਾ। ਇਹ ਸੁਣ ਕੇ ਫਿਰ ਇੰਦਰ ਨੇ ਪਰਕਮਿਆ ਕੀਤੀ, ਮਾਤਾ ਦੀ ਛੱਡ ਗਿਆ। ਉਸ ਮਾਤਾ ਦੇ ਤਾਈਂ ਪ੍ਰਹਿਲਾਦ ਦੀ ਤਾਈਂ ਨਾਰਦ ਨੇ ਕਿਹਾ, ਹੇ ਮਾਤਾ, ਤੂੰ ਸਾਡੇ ਆਸ਼ਰਮ ਚੱਲ, ਓਨਾ ਚਿਰ ਜਿੰਨਾ ਚਿਰ ਤੇਰਾ ਪਤੀ ਨਹੀਂ ਮਿਲਦਾ ਓਨਾ ਚਿਰ ਇਹ ਦੇਵਤੇ ਤੈਨੂੰ ਤੰਗ ਨਾ ਕਰਨ। ਉਸ ਆਸ਼ਰਮ ਚਲਿਆ ਗਿਆ। ਮਾਤਾ ਨੂੰ ਉਪਦੇਸ਼ ਦਿੰਦੇ ਰਹੇ। ਉਸ ਵੇਲੇ ਰਿਸ਼ੀ ਨਾਰਦ ਮੁਨੀ ਨੇ ਉਪਦੇਸ਼ ਦਿੱਤਾ, ਇਹ ਧਾਰਦੀ ਰਹੀ। ਕਹਿੰਦੇ ਆ ਪ੍ਰਹਿਲਾਦ ਨੇ ਗਰਭ ਵਿੱਚ ਹੀ ਧਾਰਨ ਕਰ ਲਿਆ ਸੀ। ਖੈਰ ਜਨਮਿਆ ਰਿਸ਼ੀਆਂ ਦੇ ਆਸ਼ਰਮ 'ਚ ਸੀ ਇਹ। ਉੱਥੇ ਜਨਮ ਤੋਂ ਸੰਗਤ ਰਿਸ਼ੀਆਂ ਦੀ ਕਰਨੇ ਕਰਕੇ 6-7 ਸਾਲ ਤੱਕ ਤਾਂ ਇਹਨੂੰ ਪਰਵਰਿਸ਼ ਉੱਥੇ ਹੀ ਪਾਈ ਸੀ ਰਿਸ਼ੀਆਂ ਕੋਲੇ। ਫਿਰ ਜਿਸ ਵਕਤ ਹਰਨਾਕਸ਼ ਆਇਆ ਸੀ ਮੁਲਤਾਨ 'ਚ, ਉਦੋਂ ਇਹ ਆ ਗਈ ਸੀ ਉਸਦੇ ਪਾਸ। ਇਸ ਪ੍ਰਕਾਰ ਪ੍ਰਹਿਲਾਦ ਭਗਤ ਨੂੰ ਸਾਧ ਸੰਗਤ ਦੀ ਲਾਗ ਕਰਕੇ ਨਾਰਦ ਮੁਨੀ ਦੇ ਉਪਦੇਸ਼ ਕਰਕੇ ਉਪਦੇਸ਼ ਪ੍ਰਾਪਤ ਹੋਇਆ ਸੀ। ਉਸ ਉਪਦੇਸ਼ ਦਾ ਫਲ ਸਾਧ ਸੰਗਤ ਜੀ ਪ੍ਰਹਿਲਾਦ ਭਗਤ ਜੀ ਦੇ ਤਾਈਂ ਹਰਨਾਕਸ਼ ਨੇ ਕਿਹਾ ਕਿ ਇਹਨੂੰ ਸਕੂਲੇ ਸ਼ੁਕਰਾਚਾਰ ਦੇ ਪੁੱਤਰ ਸਨ ਸੰਢਾ ਤੇ ਮਰਕਾ, ਇਹ ਜਿਹੜਾ ਦੈਂਤਾਂ ਦਾ ਪ੍ਰੋਹਤ ਸੀ, ਇਹ ਇਹਨਾਂ ਦੇ ਮਾਸਟਰ ਸਨ, ਇਹਨਾਂ ਦੇ ਕੋਲੇ ਪੜ੍ਹਨ ਵਾਸਤੇ ਭੇਜਿਆ। ਪੜ੍ਹਨ ਵਾਸਤੇ ਜਦੋਂ ਭੇਜਿਆ, ਨਾਲ ਹੋਰ ਦੈਂਤਾਂ ਦੇ ਮੁੰਡੇ ਵੀ ਨਾਲ ਸ਼ੌਂਕ ਨਾਲ, ਜਿਵੇਂ ਅਹਿਲਕਾਰਾਂ ਦੇ ਮੁੰਡੇ ਰਾਜਪੁੱਤਰ ਦੇ ਨਾਲ ਚਲੇ ਜਾਣ, ਇਉਂ ਨਾਲ ਭਰਤੀ ਹੋਏ। ਅਤੇ ਸਾਰਿਆਂ ਤੋਂ ਇਹ Kirtan ਕਰਾਇਆ ਕਰੇ, ਭਜਨ ਕਰਿਆ ਕਰਨ ਵੀ ਮਨੁੱਖ ਦੈਂਤੋ ਤੁਹਾਨੂੰ ਇਹ ਮਨੁੱਖਾ ਜਨਮ ਭਾਗਾਂ ਨਾਲ ਪ੍ਰਾਪਤ ਹੋਇਆ। ਫਿਰ ਇਹ ਸੰਢੇ ਤੇ ਮਰਕੇ ਨੇ ਕਿਹਾ ਪੱਟੀ ਤੇ ਇਹਨੂੰ ਲਿਖੋ ਨੀਤੀ ਦੇ ਬਚਨ। ਤਾਂ ਉਸ ਵੇਲੇ ਪ੍ਰਹਿਲਾਦ ਭਗਤ ਨੇ ਉਹ ਕਿਹਾ ਸੀ,
ਭੈਰੋ ਮਹੱਲਾ ਤੀਜਾ। ਮੇਰੀ ਪਟੀਆ ਲਿਖੋ ਹਰ ਗੋਬਿੰਦ ਗੋਪਾਲਾ।
ਕਹਿਣ ਲੱਗੇ ਮੇਰੀ ਫੱਟੀ 'ਤੇ ਜੇ ਲਿਖਣਾ ਤਾਂ ਹਰੀ ਦਾ ਨਾਮ, ਗੋਬਿੰਦ ਦਾ ਨਾਮ, ਪ੍ਰਿਥਵੀ ਦੇ ਪਾਲਕ ਦਾ ਨਾਮ, ਜੋ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਹੈ, ਸ੍ਰਿਸ਼ਟੀ ਦੀ ਪਾਲਣਾ ਕਰਨ ਵਾਲਾ ਹੈ, ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ, ਇਹ ਗੋਬਿੰਦ ਦਾ ਨਾਮ ਮੇਰੀ ਫੱਟੀ 'ਤੇ ਲਿਖੋ, ਤਖਤ 'ਤੇ ਲਿਖਣਾ ਤਾਂ ਮੈਂ ਹੋਰ ਨਹੀਂ ਕੋਈ ਪੜ੍ਹਾਈ ਪੜ੍ਹਨੀ। ਇਹ ਪ੍ਰਹਿਲਾਦ ਨੂੰ ਕਿਹਾ।
ਦੂਜੈ ਭਾਇ ਫਾਥੇ ਜਮ ਜਾਲਾ।
ਜਿਹੜੇ ਦ્વੈਤ ਭਾਅ ਦੀ ਪੜ੍ਹਾਈ ਪੜ੍ਹਦੇ ਉਹ ਜਮਾਂ ਦੇ ਜਾਲ 'ਚ ਹੀ ਫਸੇ ਰਹਿੰਦੇ ਹਨ। ਪ੍ਰਹਿਲਾਦ ਨੇ ਕਿਹਾ। ਇਹ ਨਿਸ਼ਚਾ ਪ੍ਰਹਿਲਾਦ ਦਾ ਪੂਰਾ ਸੀ। ਜਿਸ ਵੇਲੇ ਇੱਕ ਵਾਰੀ ਦੀ ਗੱਲ ਹੈ ਕਿ ਇਹਨਾਂ ਦੇ ਆਵੀ ਪਈ ਸੀ ਮੁਲਤਾਨ ਵਿੱਚ, ਘੁਮਿਆਰਾਂ ਨੇ ਆਵੀ ਪਾਈ ਸੀ। ਉਸ ਆਵੀ ਦੇ ਵਿੱਚ ਬਿੱਲੀ ਨੇ ਪਹਿਲਾਂ ਭਾਂਡਿਆਂ ਕੱਚਿਆਂ ਚਿਣਿਆਂ ਦੇ ਵਿੱਚ ਬਲੂੰਗੜੇ ਦੇ ਦਿੱਤੇ। ਉਹ ਬਲੂੰਗੜੇ ਦੇਣ ਤੋਂ ਸਾਧ ਸੰਗਤ ਜੀ ਆਵੀ ਨੂੰ ਅੱਗ ਘੁਮਿਆਰ ਨੇ ਲਾ ਦਿੱਤੀ, ਆਵੀ ਸਾਰੀ ਪੱਕ ਗਈ। ਜਿਸ ਬਿੱਲੀ ਦੇ ਬੱਚੇ ਜਿਸ ਭਾਂਡੇ ਸੀ ਉਹ ਕੱਚਾ ਭਾਂਡਾ ਰਿਹਾ, ਉਹਨੂੰ ਸੇਕ ਨਹੀਂ ਲੱਗਾ। ਵੇਖ ਕੇ ਪ੍ਰਹਿਲਾਦ ਨੇ ਜਦੋਂ ਘੁਮਿਆਰੀ ਉਹ ਆਪਦੇ ਭਾਂਡਿਆਂ ਨੂੰ ਵਿੱਚੋਂ ਕੱਢਣ ਲੱਗੀ, ਕੱਚਾ ਭਾਂਡਾ ਨਿਕਲਿਆ। ਪ੍ਰਹਿਲਾਦ ਨੂੰ ਨਿਸ਼ਚਾ ਹੋ ਗਿਆ ਕਿ ਵਾਹਿਗੁਰੂ ਸਾਰਿਆਂ ਥਾਂ 'ਚ ਰੱਖਿਆ ਕਰਨ ਵਾਲਾ। ਇਸ ਪ੍ਰਕਾਰ ਨਿਸ਼ਚਾ ਕਰਕੇ ਪ੍ਰਹਿਲਾਦ ਨੇ ਭਜਨ ਕੀਤਾ ਸੀ ਮਹਾਰਾਜ ਦਾ।
ਦੂਜੈ ਭਾਇ ਫਾਥੇ ਜਮ ਜਾਲਾ।
ਕਹਿੰਦੇ ਜਿਹੜਾ ਦ્વੈਤ ਭਾਅ ਕਰਨ ਵਾਲੇ ਜਮਾਂ ਦੇ ਜਾਲ 'ਚ ਹੀ ਫਸਦੇ। ਪ੍ਰਹਿਲਾਦ ਨੇ ਨਿਸ਼ਚਾ ਕਰਕੇ ਕਿਹਾ,
ਸਤਿਗੁਰ ਕਰੇ ਮੇਰੀ ਪ੍ਰਤਪਾਲਾ।
ਮੇਰੀ ਕਹਿਣ ਲੱਗੇ ਤੇਰੀ ਰਾਖਿਆ ਕੌਣ ਕਰੂ, ਅਸੀਂ ਹਰਨਾਕਸ਼ ਨੂੰ ਪਕੜਾ ਦਿਆਂਗੇ। ਤਾਂ ਕਹਿੰਦੇ ਨੇ ਸਤਿਗੁਰੂ ਅਕਾਲ ਪੁਰਖ ਹੈ ਨਾ ਜਿਹੜਾ, ਉਹ ਮੇਰੀ ਪ੍ਰਤਿਪਾਲਾ ਕਰੇਗਾ।
ਹਰ ਸੁਖ ਦਾਤਾ ਮੇਰਾ ਨਾਲਾ।
ਉਹ ਕਿੱਥੇ ਰਹਿੰਦਾ? ਪੁੱਛਿਆ ਕਿ ਹਰੀ ਸੁਖਾਂ ਦਾਤਾ ਮੇਰੇ ਨਾਲ ਹੀ ਹੈ।
ਗੁਰ ਉਪਦੇਸ਼ ਪ੍ਰਹਿਲਾਦ ਹਰ ਉਚਰੈ।
ਇਉਂ ਗੁਰਾਂ ਦੇ ਉਪਦੇਸ਼ ਕਰਕੇ ਪ੍ਰਹਿਲਾਦ ਪਰਮੇਸ਼ਰ ਦਾ ਨਾਮ ਹੀ ਉਚਾਰਦਾ ਹੈ। ਹਰਨਾਕਸ਼ ਨੇ ਇਹਦਾ ਹਰਨਾਸ਼ ਨਾਮੇ ਭਰਾ ਦੂਆ ਮਾਰਤਾ ਸੀ ਵਿਸ਼ਨੂੰ ਨੇ। ਇਹ ਵੈਰ ਕਰਦਾ ਸੀ, ਪਰਮੇਸ਼ਰ ਦੀ ਭਗਤੀ ਨਹੀਂ ਸੀ ਕਰਨ ਦਿੰਦਾ ਇਹਨਾਂ ਲੋਕਾਂ ਨੂੰ।
ਸਾਸਨਾ ਤੇ ਬਾਲਕ ਗਮ ਨਾ ਕਰੈ।
ਇਹ ਪਹਿਲਾਂ ਬੈਂਤਾਂ ਦੇ ਨਾਲ ਤਾੜਨਾ ਕੀਤੀ ਸੰਢੇ ਮਰਕੇ ਨੇ, ਕੋਈ ਕਿਸੇ ਪ੍ਰਕਾਰ ਦਾ ਗਮ ਸੋਗ ਨਹੀਂ ਕੀਤਾ, ਡਰ ਨਹੀਂ ਕੀਤਾ ਇਸ ਦਿਲ ਦੇ ਵਿੱਚ ਬਾਲਕ ਨੇ ਇਹਨਾਂ ਦੀ ਤਾੜਨਾ ਦੇਣ ਤੋਂ, ਸਜ਼ਾਵਾਂ ਦੇਣ ਤੋਂ।
ਰਹਾਉ। ਮਾਤਾ ਉਪਦੇਸੈ ਪ੍ਰਹਿਲਾਦ ਪਿਆਰੇ।
ਫਿਰ ਇਹ ਧਾਇ ਮਾਈ ਦਾ ਨਾਮ ਸੀ, ਪਟਰਾਣੀ ਦੇ ਕੋਲੇ ਲਿਆਂਦੇ ਗਏ। ਇਹਨੂੰ ਕਿਹਾ ਸੰਢੇ ਮਰਕੇ ਨੂੰ, ਮਾਤਾ ਨੂੰ ਸਮਝਾਓ, ਇਹਦਾ ਪਿਤਾ ਬੜਾ ਨਾਰਾਜ਼ ਹੋਵੇਗਾ ਜੇ ਨਾ ਪੜ੍ਹੇਗਾ। ਤਾਂ ਮਾਤਾ ਉਸ ਵੇਲੇ ਸਮਝਾਉਣ ਲੱਗੀ, ਹੇ ਪ੍ਰਹਿਲਾਦ ਪਿਆਰੇ ਸੁਣੋ,
ਪੁੱਤਰ RAM ਨਾਮ ਛੋਡੋ ਜੀਉ ਲੇਹੁ ਉਬਾਰੇ।
ਹੇ ਪੁੱਤਰ ਰਾਮ ਦਾ ਨਾਮ ਨਾ ਜਪਿਆ ਕਰ, ਤੇਰਾ ਪਿਤਾ ਨਾਮ ਦਾ ਵਿਰੋਧੀ ਹੈ, ਉਹ ਨਾਸਤਕਾਂ ਦਾ ਪਹਿਲਾਂ ਆਦੀ ਇਹ ਮੁੱਢ ਹੋਇਆ ਸਤਯੁਗ ਦੇ ਵਿੱਚ। ਕਹਿੰਦੇ ਹੈ ਰਾਮ ਦੇ ਨਾਮ ਨੂੰ ਛੱਡ ਕੇ ਆਪਦੀ ਜ਼ਿੰਦਗੀ ਨੂੰ ਵਾਰ ਲਾ, ਬਚਾ ਲੈ।
ਪ੍ਰਹਿਲਾਦ ਕਹੈ ਸੁਨੋ ਮੇਰੀ ਮਾਏ।
ਪ੍ਰਹਿਲਾਦ ਕਹਿਣ ਲੱਗਾ, ਹੇ ਮੇਰੀ ਮਾਤਾ, ਤੂੰ ਸੁਣ ਮੇਰੀ ਬੇਨਤੀ ਨੂੰ।
ਰਾਮ ਨਾਮ ਨਾ ਛੋਡਾ ਗੁਰ ਦੀਆ ਬੁਝਾਏ।
ਮੈਨੂੰ ਗੁਰਾਂ ਨੂੰ ਸਮਝਾ ਦਿੱਤਾ, ਮੈਂ ਤਾਂ ਨਹੀਂ ਰਾਮ ਦਾ ਨਾਮ ਛੱਡਣਾ, ਇਹ ਜਪਦਾ ਰਹਾਂਗਾ ਹਮੇਸ਼ਾ।
ਸੰਡਾ ਮਰਕਾ ਸਭ ਜਾਏ ਪੁਕਾਰੇ।
ਉਸ ਵੇਲੇ ਸੰਡੇ ਤੇ ਮਰਕੇ ਨੂੰ ਜਦੋਂ ਪਹਿਲਾਂ ਦਾਈ ਇਹਦੀ ਮਾਤਾ ਕੋਲੇ ਲਿਆਏ, ਉਹਨਾਂ ਤੋਂ ਸਮਝਾਇਆ ਨਾ ਸਮਝਿਆ, ਫਿਰ ਹਰਨਾਕਸ਼ ਕੋਲੇ ਜਾ ਫਰਿਆਦ ਕੀਤੀ ਇਹਨਾਂ ਨੇ। ਦੋਹਾਂ ਮਾਸਟਰਾਂ ਸ਼ੁਕਰਾਚਾਰ ਦੇ ਪੁੱਤਰ ਸੀ, ਸੰਡਾ ਤੇ ਮਰਕਾ।
ਪ੍ਰਹਿਲਾਦ ਆਪ ਵਿਗੜਿਆ ਸਭ ਚਾਟੜੇ ਵਿਗਾੜੇ।
ਪ੍ਰਹਿਲਾਦ ਕੀ ਕਰੇ, ਸਾਰਿਆਂ ਨੂੰ ਛੈਣੇ ਫੜਾ ਦਿਆ ਕਰੇ ਵੀ Kirtan ਕਰੋ। ਜਦੋਂ ਮਾਸਟਰ ਇੱਧਰ ਉੱਧਰ ਹੋਣ Kirtan ਕਰਨ ਲਾ ਦਿਆ ਕਰੇ। ਇਉਂ ਸਾਰੇ ਦੈਂਤ ਪਰਮੇਸ਼ਰ ਦੀ ਜਿੱਥੇ ਜੇ ਗਲੀਆਂ 'ਚ ਤੁਰੇ ਫਿਰਨ ਤਾਂ ਵੀ Kirtan ਕਰਦੇ ਫਿਰਨ। ਇਸ ਪ੍ਰਕਾਰ ਸਾਰ ਸਭ ਨਗਰੀ 'ਚ ਭਗਤੀ ਦ੍ਰਿੜਾਤੀ। ਜਾਂ ਸ਼ਿਕਾਇਤ ਕੀਤੀ ਹਰਨਾਕਸ਼ ਦੇ ਕੋਲੇ।
ਪ੍ਰਹਿਲਾਦ ਆਪ ਵਿਗੜਿਆ ਸਭ ਚਾਟੜੇ ਵਿਗਾੜੇ।
ਕਹਿੰਦੇ ਪ੍ਰਹਿਲਾਦ ਰਾਜਾ ਵਿਗੜ ਗਿਆ ਹੈ, ਭਜਨ ਕਰਨ ਲੱਗ ਗਿਆ, ਸਾਰੇ ਚਾਰਡੇ ਵੀ ਵਿਗਾੜ ਤੇ ਮੁੰਡੇ ਜਿਹੜੇ ਸੀ ਪਾਠਸ਼ਾਲਾ ਸਾਰੀ ਵਿਗਾੜ ਛੱਡੀ ਹੈ।
ਦੁਸ਼ਟ ਸਭਾ ਮਹਿ ਮੰਤਰ ਪਕਾਇਆ।
ਉਸ ਵੇਲੇ ਦੁਸ਼ਟ ਦੀ ਸਭਾ ਸੀ ਨਾ ਜਿਹੜੀ ਹਰਨਾਕਸ਼ ਦੀ, ਇਹਨਾਂ ਸਾਰਿਆਂ ਨੇ ਸਲਾਹ ਪਕਾਈ ਵੀ ਇਹਨੂੰ ਹੁਣ ਮਾਰ ਦਈਏ।
ਪ੍ਰਹਿਲਾਦ ਕਾ ਰਾਖਾ ਹੋਏ ਰਗ ਰਾਇਆ।
ਤੇ ਪ੍ਰਹਿਲਾਦ ਦਾ ਰਾਖਾ ਪਰਮੇਸ਼ਰ, ਰਾਘਵਾਂ ਦੀ ਕੁਲ ਦਾ ਰਾਜਾ ਕੌਣ? ਰਾਮ। ਰਾਮ ਪਰਮੇਸ਼ਰ ਹੋਇਆ ਉਹਨਾਂ ਦਾ।
ਹਾਥ ਖੜਗ ਕਰ ਧਾਇਆ ਅਤ ਅਹੰਕਾਰ।
ਅਖੀਰ ਮੁੱਕਦੀ ਗੱਲ ਹੋਰ ਥਾਂ ਵੀ ਆਵੇਗਾ ਅਸ਼ਟਪਦੀ ਵਿੱਚ ਵੀ ਕੋਠੇ ਵਿੱਚ ਰੱਖਿਆ, ਜਿੰਦੇ ਅੜਾਏ, ਫੇਰ ਵੀ ਭੈ ਨਾ ਕੀਤਾ ਪ੍ਰਹਿਲਾਦ ਨੇ। ਹੁਣ ਹੱਥ ਵਿੱਚ ਤਲਵਾਰ ਪਕੜ ਕੇ ਹਰਨਾਕਸ਼ ਧਾਇਆ ਦੌੜਿਆ। ਇਹਨੂੰ ਹਰਨ ਕਸ ਵੀ ਕਈ ਪੁਰਾਣਾ ਵਾਲੇ ਕਹਿੰਦੇ ਨੇ। ਗੁਰੂ ਸਾਹਿਬ ਨੇ ਇਹਦਾ ਨਾਂ ਹਰਨਾਕਸ਼ ਹੀ ਲਿਖਿਆ। ਭਾਈ ਪ੍ਰਹਿਲਾਦ ਭਗਤ ਭਾਈ ਗੁਰਦਾਸ ਨੇ ਵੀ ਹਰਨਾਕਸ਼ ਲਿਖਿਆ ਹੈ, ਦਸਵੇਂ ਪਾਤਸ਼ਾਹ ਨੇ ਵੀ ਹਰਨਾਕਸ਼ ਲਿਖਿਆ ਹੈ, ਤੇ ਗੁਰੂ ਨਾਨਕ ਸਾਹਿਬ ਨੇ ਵੀ, ਤੀਜੇ ਪਾਤਸ਼ਾਹ ਨੇ ਵੀ, ਚੌਥੇ ਪਾਤਸ਼ਾਹ ਨੇ ਵੀ ਹਰਨਾਕਸ਼ ਦਾ ਨਾਮ ਦੱਸਿਆ। ਇੰਨੀ ਗੁਰਾਂ ਦੀ ਉਗਾਹੀ ਹੈ। ਪੁਰਾਣਾ ਵਾਲੇ ਭਾਵੇਂ ਕਿਸੇ ਕਲਪ ਦੀ ਗੱਲ ਨੂੰ ਕੋਈ ਚੱਕੀ ਫਿਰਨ ਜੀ।
ਹਾਥ ਖੜਗ ਕਰ ਧਾਇਆ ਅਤ ਅਹੰਕਾਰ।
ਬਾਹਲੇ ਹੰਕਾਰ ਨਾਲ ਹੱਥ 'ਚ ਤਲਵਾਰ ਪਕੜ ਕੇ ਧੌਣਾ ਕੀਤਾ ਹਰਨਾਕਸ਼ ਨੇ।
ਹਰ ਤੇਰਾ ਕਹਾਂ ਤੁਝ ਲਈ ਉਬਾਰ।
ਕਹਿੰਦਾ ਉਹ ਕਿੱਥੇ ਆ ਤੇਰਾ ਜਿਹੜਾ ਹਰੀ ਕਹਿੰਦਾ ਹੈ ਪਰਮੇਸ਼ਰ, ਤੈਨੂੰ ਉਹ ਵਾਰ ਲਵੇ, ਬਚਾ ਲਵੇ। ਇਸ ਵਕਤ ਮੈਂ ਤੇਰਾ ਗਲ ਕੱਟਣ ਲੱਗਾ ਹਾਂ। ਲੋਕ ਜਿਹੜੇ ਘਸੁੰਨ ਤੋਂ ਡਰਦੇ ਮੁੱਕਰ ਜਾਂਦੇ ਐ, ਪਰ ਪ੍ਰਹਿਲਾਦ ਨਹੀਂ ਮੁੱਕਰਿਆ। ਕਹਿੰਦਾ ਪਰਮੇਸ਼ਰ ਸਾਰਿਆਂ ਥਾਵਾਂ 'ਚ ਹੈ। ਇਹਨੂੰ ਦੇਖ ਲਓ, ਤਲਵਾਰ ਤੋਂ ਨੇੜੇ ਰੱਬ ਨੂੰ ਕਰਕੇ ਵਿਖਾਤਾ। ਪ੍ਰਹਿਲਾਦ ਦਾ ਐਡਾ ਨਿਸ਼ਚਾ ਸੀ।
ਖਿਨ ਮਹਿ ਭਿਆਨ ਰੂਪ ਨਿਕਸਿਆ ਥੰਮ ਉਪਾੜ।
ਕਹਿੰਦਾ ਉਹ ਥੰਮ ਵਿੱਚ ਵੀ ਹੈ। ਕਹਿੰਦੇ ਹਾਂ ਥੰਮ ਵਿੱਚ ਵੀ ਹੈ, ਥੰਮ ਮਾਹਿ ਹਰ ਭੱਖ ਹੈ, ਥੰਮ ਵਿੱਚ ਵੀ ਪਰਮੇਸ਼ਰ ਹੈ, ਭੱਖ ਦੇ ਥੰਮ ਵਿੱਚ। ਉਸ ਵੇਲੇ ਮੁਲਤਾਨ ਦੇ ਵਿੱਚ ਹੁਣ ਤਾਂ ਹੀ ਉਹ ਥੰਮ ਦੀ ਉਗਾਹੀ ਹੈ। ਉਸ ਵਕਤ ਭਿਆਨਕ ਰੂਪ ਧਾਰ ਕੇ, ਨਾ ਸ਼ੇਰ ਦਾ ਰੂਪ ਹੈ, ਉੱਤੋਂ ਸ਼ੇਰ ਹੈ ਛਾਤੀ ਤੋਂ ਤਹਾਂ, ਥੱਲਿਓਂ ਆਦਮੀ ਹੈ ਲੱਕ ਤੱਕ, ਥੱਲਿਓਂ ਗਊ ਦੇ ਪੈਰ ਹਨਗੇ, ਇਹੋ ਜਿਹਾ ਭਿਆਨਕ ਰੂਪ ਪ੍ਰਗਟ ਹੋਇਆ।
ਖਿਨ ਮਹਿ ਭਿਆਨ ਰੂਪ ਨਿਕਸਿਆ ਥੰਮ ਉਪਾੜ।
ਉਹ ਥੰਮ ਨੂੰ ਪਾੜ ਕਰਕੇ ਉਹਦੇ 'ਚ ਪ੍ਰਗਟ ਹੋਇਆ। ਬ੍ਰਹਮਾ ਨੇ ਕਦੋਂ ਉਹਦੇ 'ਚ ਰਚਿਆ ਸੀ? ਬ੍ਰਹਮਾ ਦੀ ਸ੍ਰਿਸ਼ਟੀ ਦਾ ਤੋਂ ਵੀ ਉਲਟ ਮਹਾਰਾਜ ਸਾਹਿਬ ਨੇ ਬਾਹਰੋਂ ਉਹਦੇ ਪੂਰੇ ਰੱਖੇ, ਬ੍ਰਹਮਾ ਨੇ ਭਿਆਨਕ ਰੂਪ ਨਿਕਲਿਆ, ਨਰਸਿੰਘ ਰੂਪ ਥੰਮ ਨੂੰ ਪਾੜ ਕਰਕੇ।
ਹਰਨਾਖਸ ਨਖੀ ਬਿਦਾਰਿਆ।
ਹਰਨਾਕਸ ਨੂੰ ਫੇਰ ਦੱਸਿਆ ਵੀ ਦੱਸ ਹੁਣ ਦਿਨ ਆ ਕਿ ਰਾਤ? ਦਿਨ ਦਾ ਛਪਾ ਸੀ, ਨਾ ਦਿਨ ਸੀ ਨਾ ਰਾਤ, ਹੁਣ ਅੰਦਰ ਕਿ ਬਾਹਰ ਵਿਚਾਲੇ ਦੇ ਵੀ ਰੱਖੇ, ਨਾ ਅੰਦਰ ਨਾ ਬਾਹਰ, ਸਮਾਨ ਤੇ ਕਿ ਧਰਤੀ ਤੇ, ਕਹਿੰਦੇ ਪੱਟਾਂ ਤੇ ਰੱਖਿਆ, ਕਿਸੇ ਪਾਸੇ ਵੀ ਨਹੀਂ। ਸਾਰੇ ਪਰਨ ਬ੍ਰਹਮਾ ਦੇ ਪੂਰੇ ਆ, ਜਿਹੜੇ ਨੌ ਮੇਰੇ ਇਹ 10 ਸ਼ਸਤਰ ਜਾਤੀ ਹੈ ਕਿ ਨਹੀਂ? ਇਸ ਪ੍ਰਕਾਰ ਸਾਰੇ ਪਰਨ ਉਹਦੇ ਪੂਰੇ ਕਰਕੇ
ਹਰਨਾਖਸ ਨਖੀ ਬਿਦਾਰਿਆ।
ਹਰਨਾਕਸ ਨੂੰ ਨੌਹਾਂ ਦੇ ਨਾਲ ਪਾੜ ਸਿੱਟਿਆ ਉਸੇ ਵੇਲੇ।
ਪ੍ਰਹਿਲਾਦ ਲੀਆ ਉਬਾਰ।
ਪ੍ਰਹਿਲਾਦ ਭਗਤ ਨੂੰ ਬਚਾ ਲਿਆ। ਦੇਖੋ ਹਰਨਾਕਸ ਸਭ ਦੀ ਤੀਜੇ ਪਾਤਸ਼ਾਹ ਉਚਾਰਦੇ ਹਨ।
ਸੰਤ ਜਨਾਂ ਕੇ
ਇਸ ਤਰ੍ਹਾਂ ਹਰਨਾਕਸ ਦੁਸ਼ਟ ਨੂੰ ਮਾਰਿਆ। ਚੌਥੇ ਪਾਤਸ਼ਾਹ ਵੀ, ਦਸਵੇਂ ਪਾਤਸ਼ਾਹ ਵੀ, ਇਸੇ ਪ੍ਰਕਾਰ ਪਹਿਲੇ ਪਾਤਸ਼ਾਹ ਵੀ ਇਹੋ ਨਾਮ ਲੈਂਦੇ ਹਨ।
ਹਰ ਜੀਉ ਕਾਰਜ ਸਵਾਰੇ।
ਸੰਤਾਂ ਭਗਤਾਂ ਦੇ ਹਰੀ ਅਕਾਲ ਪੁਰਖ ਜੀ ਨੇ ਸਾਰੇ ਕਾਰਜ ਸਵਾਰਨਾ ਕੀਤੇ।
ਪ੍ਰਹਿਲਾਦ ਜਨ ਕੇ ਇੱਕੀ ਕੁਲ ਉਧਾਰੇ।
ਪ੍ਰਹਿਲਾਦ ਨੂੰ ਬੇਨਤੀ ਕੀਤੀ, ਮਹਾਰਾਜ ਮੇਰਾ ਪਿਤਾ ਭਾਵੇਂ ਸੰਤ ਦੋਖੀ ਸੀ, ਭਗਤਾਂ ਦਾ ਦੋਖੀ ਸੀ, ਗਊ ਗਰੀਬ ਨੂੰ ਦੁੱਖ ਦੇਣ ਵਾਲਾ ਸੀ, ਪਰ ਇਹਦੇ ਮਹਾਰਾਜ ਘਰ 'ਚ ਮੈਂ ਜਨਮ ਧਾਰ ਲਿਆ, ਕਿਰਪਾ ਕਰੋ ਮੇਰੇ ਪਿਓ ਦੀ ਵੀ ਕਲਿਆਣ ਕਰੋ। ਉਸ ਵੇਲੇ ਮਹਾਰਾਜ ਸਾਹਿਬ ਨੂੰ ਪ੍ਰਸੰਨ ਹੋ ਕੇ ਕਿਹਾ, ਪ੍ਰਹਿਲਾਦ ਤੇਰੇ ਪਿਓ ਦੀ ਬਾਬਤ ਕੀ ਕਹਿਣਾ, ਜਿਸ ਕੁਲ 'ਚ ਤੂੰ ਮੇਰਾ ਭਗਤ ਪੈਦਾ ਹੋ ਗਿਆ। ਸੱਤ ਤੇਰੇ ਨਾਨਕਿਆਂ ਦੀਆਂ ਕੁਲਾਂ, ਸੱਤ ਤੇਰੇ ਦਾਦਕਿਆਂ ਦੀਆਂ, ਸੱਤ ਤੇਰੇ ਸਹੁਰਿਆਂ ਦੀਆਂ ਕੁਲਾਂ, 21 ਕੁਲਾਂ ਦਾ ਭਈ ਤੇਰਾ ਉਧਾਰ ਕੀਤਾ। ਇਹ ਬਚਨ ਮਹਾਰਾਜ ਕਰਕੇ
ਪ੍ਰਹਿਲਾਦ ਜਨ ਕੇ ਇੱਕੀ ਹੀ ਕੁਲ ਉਧਾਰੇ।
ਇਸ ਪ੍ਰਕਾਰ ਪ੍ਰਹਿਲਾਦ ਜਾਂਦੇ 21 ਕੁਲਾਂ ਦਾ ਉਧਾਰ ਕੀਤਾ। ਇੱਕ ਪ੍ਰਹਿਲਾਦ ਨਹੀਂ, ਦੇਖ ਲਓ ਕੁਲ ਦਾ ਉਧਾਰ ਕਰ ਦਿੱਤਾ। ਐਸਾ ਨਿਸ਼ਚਾ ਮਹਾਰਾਜ ਨੂੰ ਬਖਸ਼ਿਆ ਇਸ ਦੇ ਤਾਈਂ।
ਗੁਰ ਕੈ ਸ਼ਬਦ ਹਉ ਮੈਂ ਬਿਖ ਮਾਰੇ।
ਦੇਖੋ ਗੁਰੂ ਸਾਹਿਬ ਦੇ ਸ਼ਬਦ ਦੀ 7100 ਭਗਤ ਭਗਤ ਹੋਰ ਜਿਸ ਮਨਸ ਮੈਂ 7100 ਕੁਲ ਤਾਰੇ ਸਹੀ ਆਉਂਦਾ ਹੈ। ਸੱਤ ਭੂਆ ਦੀਆਂ, ਸੱਤ ਮਾਸੀ ਦੀਆਂ, ਇਉਂ 7100 ਕੁਲ ਗਿਣੀਆਂ ਪੁਸਤਕਾਂ ਵਾਲਿਆਂ ਨੇ। ਸੋ ਇਉਂ ਪ੍ਰਹਿਲਾਦ ਭਗਤ ਦੀਆਂ ਇੱਕ ਨਹੀਂ ਸਾਰਿਆਂ ਨੂੰ 21 ਕੁਲਾਂ ਦਾ ਉਧਾਰ ਕਰ ਦਿੱਤਾ।
ਗੁਰ ਕੈ ਸ਼ਬਦ ਹਉ ਮੈਂ ਬਿਖ ਮਾਰੇ।
ਕਈ ਹੁਣ ਜਿਹੜੇ ਫਿਰ ਕਹਿੰਦੇ ਕਿ 21 ਕੁਲਾਂ ਦੇ ਕਿਸੇ ਆਦਮੀ ਆਏ ਸੀ ਪ੍ਰਹਿਲਾਦ ਕੋਲੇ, ਉਹਨਾਂ 21 ਆਦਮੀਆਂ ਨੂੰ ਕੁਲਾਂ ਵਾਲਿਆਂ ਦਾ ਉਧਾਰ ਕੀਤਾ। ਇਹ ਸ਼ੰਕਾ ਕਰਦੇ ਨਾਸਤਿਕ ਲੋਕ ਜਿਹੜੇ ਹੈ, ਸੋ ਉਹਨਾਂ ਦੀ ਜਦੋਂ ਬਾਣੀ 'ਚ ਲਿਖਿਆ ਹੋਇਆ ਉਹਨਾਂ ਦੀ ਨਾਸਤਿਕਤਾ ਕੀ ਕੰਮ ਦੇ ਸਕਦੀ ਹੈ। ਜਿਵੇਂ ਗਰਭ ਦੇ ਵਿੱਚ ਮਹਾਰਾਜ ਸਾਹਿਬ ਰੱਖਿਆ ਕਰਦੇ ਹੈ, ਅੱਗ ਤੋਂ ਬਚਾ ਕੇ ਰੱਖਦੇ, ਇਵੇਂ ਪ੍ਰਹਿਲਾਦ ਦੀ ਰੱਖਿਆ ਕੀਤੀ ਤੇ 21 ਕੁਲਾਂ ਦਾ ਉਧਾਰ ਕਰਨਾ ਕੀ ਮੁਸ਼ਕਲ ਹੈ।
ਗੁਰ ਕੈ ਸ਼ਬਦ ਹਉ ਮੈਂ ਬਿਖ ਮਾਰੇ।
ਗੁਰੂ ਸਾਹਿਬ ਦੇ ਸ਼ਬਦ ਦੀ ਜਿਨ੍ਹਾਂ ਨੇ ਕਮਾਈ ਕੀਤੀ ਉਹਨਾਂ ਦੀ ਹਉਮੈ ਵੀ ਮਾਰਤੀ, ਵਿਸ਼ੇ ਵੀ ਸੱਚੇ ਪਾਤਸ਼ਾਹ ਨੇ ਮੇਟ ਦਿੱਤੇ ਹਨ।
ਨਾਨਕ RAM ਨਾਮ ਸੰਤ ਨਿਸਤਾਰੇ।
ਇਸ ਤਰ੍ਹਾਂ ਜੋ ਰਾਮ ਦਾ ਨਾਮ ਜਪਦੇ ਸਨ ਤੇ ਉਗਾਹੀ ਦਿੱਤੀ ਹੈ ਭਾਈ, ਇਉਂ ਮਹਾਰਾਜ ਨੇ ਉਹਨਾਂ ਨੂੰ ਇਸ ਪਰਪੰਚ ਤੋਂ ਤਾਰ ਦਿੱਤਾ ਹੈ।
ਭੈਰੋ ਮਹੱਲਾ ਤੀਜਾ। ਆਪੇ ਦੈਤ ਲਾਏ ਦਿੱਤੇ ਸੰਤ ਜਨਾਂ ਕੋ।
ਇਹ ਪ੍ਰਹਿਲਾਦ ਨੂੰ ਪਰਖਣ ਵਾਸਤੇ ਵੀ ਮੇਰੀ ਭਗਤੀ 'ਚ ਪੱਕਾ ਕਿ ਕੱਚਾ ਹੈ, ਇਉਂ ਪਰਖਣ ਵਾਸਤੇ ਆਪ ਹੀ ਦੈਂਤ ਹਰਨਾਕਸ਼ ਆਦਿਕ ਆਪਦੇ ਸੰਤਾਂ ਭਗਤਾਂ ਨੂੰ ਪਰਖਣ ਵਾਸਤੇ ਵੀ ਇਹ ਕੱਚੇ ਹੈ ਕਿ ਪੱਕੇ ਹੈ, ਨਿਸ਼ਚਾ ਪੂਰਾ ਕਿ ਡਰ ਜਾਂਦੇ ਹੈ, ਆਪ ਹੀ ਪਰਖਣ ਵਾਸਤੇ ਲਾ ਦਿੱਤੇ ਹੈ ਵੀ ਪੂਰੇ ਨਿਕਲਣ ਇਹ ਇਮਤਿਹਾਨ 'ਚ ਪਾਸ ਹੋਣ ਵਾਸਤੇ।
ਆਪੇ ਰਾਖਾ ਸੋਈ,
ਤੇ ਜਦੋਂ ਭਗਤਾਂ ਤੇ ਬਿਪਤਾ ਬਣਦੀ ਹੈ, ਰਾਖਾ ਵੀ ਆਪ ਹੀ ਹੋ ਜਾਂਦਾ ਪਰਮੇਸ਼ਰ। ਜਿਵੇਂ ਕਬੀਰ ਨੂੰ ਗੰਗਾ 'ਚ ਡੋਬਣਾ ਚਾਹਿਆ, ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ ਡੁੱਬ ਨਹੀਂ ਸਕੇ, ਅੱਗ ਨਹੀਂ ਸਾੜ ਸਕੀ। ਇਸ ਪ੍ਰਕਾਰ ਆਪ ਹੀ ਰਾਖਾ ਹੋ ਜਾਂਦਾ, ਆਪ ਹੀ ਪਰਖਣ ਲੱਗ ਜਾਂਦਾ। ਮਹਾਰਾਜ ਇਸ ਅਰਜ਼ ਕੌਂਤਕ
ਜੋ ਤੇਰੀ ਸਦਾ ਸਰਣਾਈ,
ਹੇ ਪਰਮੇਸ਼ਰ, ਜੋ ਆਪ ਦੀ ਸਦਾ ਵਾਸਤੇ ਸ਼ਰਨ ਪੈ ਜਾਂਦੇ ਹਨ, ਉਹਨਾਂ ਦੇ ਮਨ ਨੂੰ ਦੁੱਖ ਨਹੀਂ ਹੁੰਦਾ।
ਤਿਨ ਮਨ ਦੁਖ ਨਾ ਹੋਈ।
ਜਿਵੇਂ ਕਬੀਰ ਜੀ ਨੇ ਕਿਹਾ, ਕਹੋ ਕਬੀਰ ਹਮਰਾ ਗੋਬਿੰਦ ਚੌਥੇ ਪਦ ਮੈਂ ਜਨ ਕੀ ਜਿੰਦ। ਉਹਨਾਂ ਨੂੰ ਕਿਸੇ ਪ੍ਰਕਾਰ ਦਾ ਦੁੱਖ ਨਹੀਂ ਹੁੰਦਾ, ਤੁਰਿਆ ਪਰ ਚੇਸ਼ਟਿਤ ਰਹਿੰਦੇ ਹਨ।
ਜੁਗ ਜੁਗ ਭਗਤਾਂ ਕੀ ਰਖਦਾ ਆਇਆ।
ਤੇ ਹਰ ਜੁਗ ਜੁਗ ਭਗਤੋਂ ਪਾਇਆ ਪੈ ਰੱਖਦਾ ਆ, ਚੌਹਾਂ ਜੁਗਾਂ 'ਚ ਜੁਗਾਂ ਜੁਗਾਂ 'ਚ ਮਹਾਰਾਜ ਆਪਦੇ ਭਗਤਾਂ ਦੀ ਰੱਖਦੇ ਆਏ ਹਨ, ਚਾਹੇ ਕਿਸੇ ਆਕਾਰ ਨਾਲ ਰੱਖਿਆ ਕੀਤੀ ਹੈ। ਇਹ ਹੈ ਅੰਤਰਜਾਮੀ ਦੇ ਆਪਣੇ ਖੇਲ ਸਾਰੇ।
ਦੈਤ ਪੁੱਤਰ ਪ੍ਰਹਿਲਾਦ ਗਾਇਤਰੀ ਤਰਪਣ ਕਿਛੂ ਨਾ ਜਾਣੈ।
ਦੇਖ ਲਓ, ਦੈਂਤਾਂ ਦਾ ਪੁੱਤਰ ਸੀ ਇਹ ਪ੍ਰਹਿਲਾਦ ਭਗਤ ਜਿਹੜਾ ਸੀ, ਇਹ ਗਾਇਤਰੀ ਮੰਤਰ ਵੀ ਨਹੀਂ ਸੀ ਪੜ੍ਹਨ ਜਾਣਦਾ, ਜਿਹੜੇ ਗੋਮੁਖੀ ਨਾਲ ਗਾਇਤਰੀ ਮੰਤਰ ਨੂੰ ਜਪਦੇ ਹਨ। ਅੱਗੇ ਤਰਪਣ ਸੂਰਜ ਨੂੰ ਐ ਛਿੱਟੇ ਜਿਹੇ ਦੇ ਕੇ ਪਾਣੀ ਦਿੰਦੇ ਹੁੰਦੇ ਐ, ਜਾਂ ਠਾਕੁਰਾਂ ਦੀ ਮੂਰਤਾਂ ਤੇ ਚੰਨਣ ਛਿੜਕਦੇ ਹੁੰਦੇ ਐ, ਹੱਥਾਂ ਵਿੱਚ ਪਵਿੱਤਰ ਛੱਲੇ ਦੱਬਦੇ ਪਾ ਪਾ ਕੇ।
ਤਰਪਣ
ਇਉਂ ਤਰਪਣ ਸੂਰਜ ਨੂੰ ਪਾਣੀ ਦੇਣਾ ਜਾਂ ਠਾਕੁਰਾਂ ਦੀ ਮੂਰਤੀ ਚੰਨਣ ਆਦਿਕ ਛਿੜਕਣਾ, ਇਹ ਪੂਜਾ ਦਾ ਇੱਕ ਹਿੱਸਾ ਹੈ। ਇਹ ਵੀ ਨਹੀਂ ਕੋਈ ਜਾਣਦਾ ਸੀ ਪ੍ਰਹਿਲਾਦ ਤਾਂ।
ਸਭ ਦੇ ਮੇਲ ਮਿਲਾਇਆ।
ਮਹਾਰਾਜ ਨੇ ਸ਼ਬਦ ਦੇ ਮੇਲ 'ਚ ਮਿਲਾਤਾ, ਗੋਬਿੰਦ ਦਾ ਨਾਮ ਜਾਪ ਕੀਤਾ ਪ੍ਰਹਿਲਾਦ ਭਗਤ ਨੇ।
ਰਹਾਉ। ਅਨਦਿਨ ਭਗਤ ਕਰਹਿ ਦਿਨ ਰਾਤੀ,
ਰਾਤ ਦਿਨ ਭਗਤੀ ਕਰਦੇ ਸੀ, ਉਹਨਾਂ ਨੂੰ ਅਵਿਦਿਆ ਰੂਪੀ ਰਾਤ ਤੋਂ ਬ੍ਰਹਮ ਗਿਆਨ ਰੂਪੀ ਦਿਨ ਹੋ ਗਿਆ। ਮਹਾਰਾਜ ਦੀ ਐਸੀ ਕਿਰਪਾ ਹੋਈ।
ਦੁਬਦਾ ਸਭ ਦੇ ਖੋਈ।
ਸ਼ਬਦ ਦੀ ਕਮਾਈ ਕਰਕੇ ਦੁਚਿੱਤਾ ਪੁਣਾ ਗਵਾ ਹੀ ਦਿੱਤਾ, ਇੱਕ ਰਸ ਮਹਾਰਾਜ ਜੁੜ ਗਿਆ।
ਸਦਾ ਨਿਰਮਲ ਹੈ ਜੋ ਸੱਚ ਰਾਤੇ,
ਜਿਹੜੇ ਭਾਈ ਸਦਾ ਸੱਚੇ ਚ ਰੰਗੇ, ਉਹ ਸਦਾ ਵਾਸਤੇ ਨਿਰਮਲ ਸੁੱਧ ਪੁਰਖ ਹਨ, ਪਵਿੱਤਰ ਹਨ।
ਸੱਚ ਵਸਿਆ ਮਨ ਸੋਈ।
ਜਿਨ੍ਹਾਂ ਦੇ ਮਨ 'ਚ ਸੋ ਸੱਚਾ ਵਸ ਗਿਆ, ਸੋ ਸੱਚੇ ਦਾ ਰੂਪ ਹੀ ਹੋ ਗਏ ਉਲਟ ਕੇ।
ਮੂਰਖ ਦੁਬਦਾ ਪੜ੍ਹੈ ਮੂਲ ਨਾ ਪਛਾਣਹਿ,
ਮੂਰਖ ਲੋਕ ਜਿਹੜੇ ਦੁਆਇਤ ਦੀਆਂ ਪੜ੍ਹਾਈਆਂ ਹੀ ਪੜ੍ਹਦੇ ਐ, ਮੂਲ ਮੁੱਢ ਰੂਪ ਪਰਮੇਸ਼ਰ ਦੀ ਪਛਾਣ ਹੀ ਨਹੀਂ ਕਰਦੇ ਹਨ।
ਬਿਰਥਾ ਜਨਮ ਗਵਾਇਆ।
ਉਹਨਾਂ ਨੇ ਆਪਦੇ ਜਨਮ ਨੂੰ ਨਿਸਫਲ ਹੀ ਭਾਈ ਗਵਾ ਲਿਆ ਹੈ।
ਸੰਤ ਜਨਾਂ ਕੀ ਨਿੰਦਾ ਕਰਹਿ,
ਮਹਾਰਾਜ ਦੇ ਪਿਆਰੇ ਸੰਤਾਂ ਭਗਤਾਂ ਦੀ ਸਾਸ ਗ੍ਰਾਸ ਜਪਣ ਵਾਲੇ ਨਿੰਦਿਆ ਕਰਦੇ ਹਨ।
ਦੁਸ਼ਟ ਦੈਤ ਚਿੜਾਇਆ।
ਦੇਖ ਲਓ, ਦੁਸ਼ਟ ਦੈਂਤ ਜਿਹੜਾ ਚਿੜ ਗਿਆ ਸੀ ਕਿ ਨਾ ਖਿਝ ਗਿਆ ਸੀ, ਖਿਝ ਕਰਕੇ ਇਸ ਨੂੰ ਚਿੜ ਕੇ ਵੀ ਇਹ ਕਿਉਂ ਪਰਮੇਸ਼ਰ ਦੀ ਭਗਤੀ ਕਰਦਾ ਹੈ, ਖਿਝ ਕਰਕੇ ਇਸ ਪ੍ਰਕਾਰ ਇਹ ਬਾਕੀ ਦੇ ਜਿਹੜੇ ਸੀ ਸੰਡੇ ਮਰ ਕੇ ਚਿੜਾ ਦਿੱਤਾ ਸੀ ਇਹਨਾਂ ਨੂੰ, ਬਾਹਲਾ ਚਿੜ ਗਿਆ ਸੀ ਅਤੇ ਅੰਤ ਹੀ ਦੁਖੀ ਹੋ ਗਿਆ ਸੀ। ਚਿੜ ਕਰਕੇ ਤਮਕ ਦੇ ਵਿੱਚ ਆ ਕੇ ਭਗਤ ਨੂੰ ਦੁੱਖ ਦੇਣਾ ਕੀਤਾ ਸੀ, ਇਸ ਪ੍ਰਕਾਰ ਚਮਕ ਪਿਆ ਸੀ ਇਹ ਗੁੱਸੇ ਦੇ ਵਿੱਚ।
ਪ੍ਰਹਿਲਾਦ ਦੁਬਦਾ ਨਾ ਪੜੈ, ਹਰ ਨਾਮ ਨਾ ਛੋਡੈ।
ਪ੍ਰਹਿਲਾਦ ਭਗਤ ਦ્વੈਤ ਨਹੀਂ ਸੀ ਪੜ੍ਹਦਾ, ਪਰਮੇਸ਼ਰ ਦਾ ਨਾਮ ਨਹੀਂ ਛੱਡਦਾ
ਡਰੈ ਨਾ ਕਿਸੈ ਦਾ ਡਰਾਇਆ।
ਤੇ ਡਰਾਇਆ ਹੋਇਆ ਡਰਦਾ ਨਹੀਂ ਸੀ ਕਿਸੇ ਦਾ, ਐਸਾ ਨਿਰਭਉ ਹੋ ਗਿਆ ਸੀ ਮਹਾਰਾਜ ਦੀ ਕਿਰਪਾ ਕਰਕੇ।
ਸੰਤ ਜਨਾਂ ਕਾ ਹਰ ਜੀਉ ਰਾਖਾ,
ਸੰਤਾਂ ਭਗਤਾਂ ਦਾ ਅਕਾਲ ਪੁਰਖ ਵਾਹਿਗੁਰੂ ਜੀ ਆਪ ਹੀ ਰੱਖਿਆ ਕਰਨ ਵਾਲਾ ਹੈ।
ਦੈਤੈ ਕਾਲ ਨੇੜਾ ਆਇਆ।
ਇਹ ਦੈਂਤ ਦਾ ਕਾਲ ਨੇੜਾ ਆ ਗਿਆ ਸੀ, ਕਾਲ ਦਾ ਸਮਾਂ ਇਸ ਕਰਕੇ ਮਾਰਿਆ ਗਿਆ। ਭਗਤ ਤਾਂਹੀਓ ਇਹਦੇ ਘਰ 'ਚ ਪੈਦਾ ਕੀਤਾ ਸੀ ਭਗਤ ਦੀ ਰੱਖਿਆ ਕਰਨ ਵਾਸਤੇ।
ਆਪਣੀ ਪੈਜ ਆਪੇ ਰਾਖੈ,
ਆਪ ਹੀ ਮਹਾਰਾਜ ਆਪਦੇ ਜਨਾਂ ਦੀ ਪੈਜ ਪ੍ਰਤੱਗਿਆ ਜੋ ਨਿਯਮ ਹੁੰਦਾ ਆਪ ਹੀ ਰੱਖਦਾ ਹੈ।
ਭਗਤਾਂ ਦੇ ਵਡਿਆਈ।
ਆਪਦਿਆਂ ਭਗਤਾਂ ਸੰਤਾਂ ਨੂੰ ਅੰਮ੍ਰਿਤ ਨਾਮ ਦੀ ਵਡਿਆਈ ਬਖਸ਼ ਦਿੰਦਾ ਹੈ।
ਨਾਨਕ ਹਰਨਾਖਸ ਨਖੀ ਬਿਦਾਰਿਆ,
ਦੇਖ ਲਓ, ਗੁਰੂ ਸਾਹਿਬ ਜੀ ਕਹਿੰਦੇ ਹਰਨਾਕਸ਼ ਜੋ ਹਰਨ ਪੀਲੀਆਂ ਅੱਖਾਂ ਵਾਲਾ ਸੀ, ਉਸ ਦੇ ਤਾਈਂ ਨਖਾਂ ਨਹੁੰਆਂ ਦੇ ਨਾਲ ਵਿਦਾਰਤਾ ਪਾੜ ਕੇ ਨਾਸ ਕਰ ਦਿੱਤਾ।
ਅੰਧੈ ਦਰ ਕੀ ਖਬਰ ਨਾ ਪਾਈ।
ਅਗਿਆਨੀ ਨੂੰ ਵਾਹਿਗੁਰੂ ਦੀ ਦਰਗਾਹ ਦੀ ਖਬਰ ਨਹੀਂ ਪਾਈ, ਕਹਿੰਦਾ ਸੀ ਜਲੇ ਹਰਨਾਕਸ਼ ਥਲੇ ਹਰਨਾਕਸ਼, ਮੈਂ ਹੀ ਰੱਬ ਹਾਂ, ਹੋਰ ਕੋਈ ਨਹੀਂ। ਅੰਤ ਨੂੰ ਉਹੀ ਮਾਰਿਆ ਗਿਆ ਹੰਕਾਰੀ। ਅਗਿਆਨੀ ਨੇ ਵਾਹਿਗੁਰੂ ਦੀ ਦਰਗਾਹ ਦੀ ਖਬਰ ਨਹੀਂ ਪਾ ਸਕਿਆ ਵੀ ਕੀ ਵਰਦਾ ਪਰਮੇਸ਼ਰ ਦੇ ਹੁਕਮ ਨੂੰ, ਆਪ ਹੀ ਬਣ ਬੈਠਾ ਸੀ ਉਹ, ਇਸ ਕਰਕੇ ਉਹਨੂੰ ਦੰਡ ਦਿੱਤਾ ਗਿਆ। ਇਉਂ ਮਹਾਰਾਜ ਸਾਹਿਬ ਜੀ ਨੂੰ ਪਵਿੱਤਰ ਪ੍ਰਹਿਲਾਦ ਦੀ ਉਗਾਹੀ ਦੇ ਕੇ ਸਿੱਖਿਆ ਬਖਸ਼ੀ ਹੈ।
ਆਪਣੀ ਪੈਜ ਆਪੇ ਰਾਖੈ,
ਦੇ ਵਡਿਆਈ।
ਭਗਤਾਂ ਦੀ ਵਡਿਆਈ।
ਹਰ ਨਾਕ ਸੇ ਲਖੀ ਬਿਦਾਰਿਆ, ਅੰਧੈ ਦਰ ਕੀ ਖਬਰ ਨਾ ਪਾਈ।
ਨਾਨਕ ਹਰਨਾਖਸ ਬਿਦਾਰਿਆ, ਅੰਧੈ ਦਰ ਕੀ ਖਬਰ ਨਾ ਪਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।